ਦੇਖੋ, ਦੁਸਹਿਰਾ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਮਨਾਇਆ ਜਾਂਦਾ ਹੈ। ਰਾਮਲੀਲਾ ਹਰ ਸਾਲ ਹਰ ਜਗ੍ਹਾ ਤੇ ਕੀਤੀ ਜਾਂਦੀ ਹੈ। ਇਹ ਦਿਹਾੜਾ ਹੈ ਜਿਸ ਦਿਨ ਸੱਚਾਈ ਦੀ ਔਰ ਅੱਛਾਈ ਦੀ ਬੁਰਾਈ ਦੇ ਉੱਤੇ ਜਿੱਤ ਹੋਈ, ਧਰਮ ਦੀ ਸਥਾਪਨਾ ਹੋਈ, ਨਿਆਂ ਸੰਗਤ ਨੀਅਤ ਦੀ ਸਥਾਪਨਾ ਹੋਈ। ਰਾਵਣ ਨੇ ਜੋ ਅਨਿਆਏਪੂਰਨ ਕਰਮ ਕੀਤਾ ਸੀ, ਉਸ ਦਾ ਭਗਵਾਨ ਰਾਮ ਨੇ ਦੁਨੀਆ ਦੇ ਵਿੱਚ ਇੱਕ ਸਬਕ ਦਿੱਤਾ ਕਿ ਅਗਰ ਤੁਸੀਂ ਅੱਛਾਈ ਦੇ ਉੱਤੇ ਚੱਲੋਗੇ, ਸੱਚ ਦੇ ਉੱਤੇ ਚੱਲੋਗੇ, ਤਾਂ ਧਰਮ ਦੀ ਰੱਖਿਆ ਕਰਨ ਦੇ ਵਿੱਚ ਪ੍ਰਕਿਰਤੀ ਔਰ ਪ੍ਰਮਾਤਮਾ ਦੀ ਹਰ ਢੰਗ ਦੇ ਨਾਲ ਸਮਰਥਨ ਹੁੰਦਾ। ਉਹਨਾਂ ਨੇ ਵਾਨਰ ਸੈਨਾ, ਬਨਵਾਸੀ ਸੈਨਾ, ਉਹਨਾਂ ਸਾਰਿਆਂ ਦੀ ਮਦਦ ਲੈ ਕੇ ਇੱਕ ਐਸਾ ਮਹਾਰਥੀ ਨੂੰ ਯੁੱਧ 'ਚ ਹਰਾਇਆ, ਜਿਸ ਤੋਂ ਕਿ ਦੇਵਤਾ ਵੀ ਡਰਦੇ ਸੀ, ਜਿਸ ਦੇ ਨਾਲ ਬੜੇ ਬੜੇ ਯੁੱਧ ਜਿਹੜੇ ਮਹਾਰਥੀ ਸੀ, ਉਹਨਾਂ ਨਾਲ ਯੁੱਧ ਕਰਨ ਦੀ ਹਿੰਮਤ ਨਹੀਂ ਸੀ ਕਰਦੇ। ਸੋ ਮੈਂ ਅੱਜ ਦੇ ਇਸ ਦਿਹਾੜੇ ਤੇ ਜਿਸ ਤਰੀਕੇ ਦੇ ਨਾਲ ਇਹ ਸਾਰਾ ਪ੍ਰੋਗਰਾਮ ਆਰੰਭਿਆ ਗਿਆ, ਜਿਸ ਤਰੀਕੇ ਨਾਲ ਸਾਰਾ ਪ੍ਰੋਗਰਾਮ ਕੀਤਾ ਗਿਆ, ਮੈਂ ਰਾਮਲੀਲਾ ਕਮੇਟੀ ਰੋਪੜ, ਸਮੁੱਚੇ ਕਲਾਕਾਰ ਔਰ ਸਭ ਤੋਂ ਵੱਧ ਜਿੰਨੇ ਦਰਸ਼ਕ ਹੈ, ਜਿਸ ਤਰੀਕੇ ਨਾਲ ਡਿਸਪਲਿਨ ਦੇ ਨਾਲ, ਸ਼ਾਂਤੀਪੂਰਨ ਢੰਗ ਦੇ ਨਾਲ ਬੈਠ ਕੇ ਉਹਨਾਂ ਨੇ ਭਗਵਾਨ ਰਾਮ ਦੀ ਇਹ ਸਾਰੀ ਕਥਾ ਸੁਣੀ ਔਰ ਆਪਣੇ ਬੱਚਿਆਂ ਨੂੰ ਦਿਖਾਈ, ਤਾਂ ਕਿ ਉਹਨਾਂ ਦੇ ਵਿੱਚ ਜੋ ਸੰਦੇਸ਼ ਰਾਮਲੀਲਾ ਦੇ ਰਾਹੀਂ ਅਸੀਂ ਦੇਣਾ ਚਾਹੁੰਦੇ ਹਾਂ, ਉਹ ਉਹਨਾਂ ਨੂੰ ਦਿੱਤਾ ਜਾ ਸਕੇ। ਇਸ ਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਮੈਂ ਸਮਝਦਾ ਕਿ ਅਸੀਂ ਐਸੇ ਤਰੀਕੇ ਦੇ ਨਾਲ ਅੱਗੇ ਵੀ ਇਹ ਰਾਮਲੀਲਾ ਦਾ ਜੋ ਕਾਰਜਕ੍ਰਮ ਹੈ, ਜੋ ਬਹੁਤ ਸਾਲ, ਅੱਜ ਤੋਂ 50-55 ਸਾਲ ਪਹਿਲੇ ਮੇਰੇ ਪਿਤਾ ਸ਼੍ਰੀ ਮਦਨ ਮੋਹਨ ਮਿੱਤਲ ਜੀ ਨੇ ਸ਼ੁਰੂ ਕੀਤਾ ਸੀ, ਇਸ ਨੂੰ ਅੱਗੇ ਵੀ ਅਸੀਂ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਔਰ ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਇਸ ਕਾਰਜਕ੍ਰਮ ਨੂੰ, ਇਸ ਪ੍ਰੋਗਰਾਮ ਨੂੰ ਹਮੇਸ਼ਾ ਕਰਦੇ ਰਹਾਂਗੇ, ਤਾਂ ਕਿ ਲੋਕਾਂ ਨੂੰ ਭਗਵਾਨ ਰਾਮ ਦੇ ਜੀਵਨ ਦੇ ਨਾਲ, ਆਉਣ ਵਾਲੀਆਂ ਪੀੜ੍ਹੀਆਂ ਨੂੰ ਭਗਵਾਨ ਰਾਮ ਦੇ ਜੀਵਨ ਨਾਲ ਜੋੜ ਸਕੀਏ। ਮੈਂ ਇੱਕ ਵਾਰੀ ਫਿਰ ਸਾਰਾ ਇਲਾਕਾ ਨਿਵਾਸੀਆਂ ਨੂੰ, ਪੂਰੇ ਸ਼ਹਿਰ ਦੇ ਨਗਰ ਨਿਵਾਸੀਆਂ ਨੂੰ ਦੁਸਹਿਰੇ ਦੇ ਇਸ ਪਾਵਨ ਪਵਿੱਤਰ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦਾ।
ਸਾਰੇ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ। ਔਰ ਮੈਨੂੰ ਖੁਸ਼ੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੇ ਰੋਪੜ ਦੇ ਵਿੱਚ ਦੁਸਹਿਰੇ ਵੱਖ-ਵੱਖ ਥਾਵਾਂ ਤੇ ਲੱਗਦੇ ਆ, ਉਹਨਾਂ ਦੇ ਵਿੱਚ ਮੈਨੂੰ ਦਰਸ਼ਨ ਕਰਨ ਦਾ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
50 ਰੁਪਏ ਸਾਡੇ ਸਾਡਾ ਵੀਰ ਜੱਸਾ, ਮਾਤਾ ਜੀ
ਔਰ ਮੈਂ ਸਾਰੇ ਪ੍ਰਬੰਧਕਾਂ ਨੂੰ ਵਧਾਈ ਦੇਣਾ ਔਰ ਕਿ ਸਾਰੇ ਧਰਮਾਂ ਦੇ ਲੋਕੀ ਇਕੱਠੇ ਹੋ ਕੇ, ਹਮੇਸ਼ਾ ਸਾਡੇ ਸ਼ਹਿਰ ਦੀ ਰਵਾਇਤ ਹੈ, ਸਾਂਝੀਵਾਲਤਾ ਦਾ ਸਬੂਤ ਦਿੰਦੇ ਹੋਏ
ਮੇਰੇ ਵੀਰੋ ਯੁੱਧ प्रतिदिन भयंकर होता जा रहा है।
ਸਾਰਿਆਂ ਨੂੰ ਤਹਿ ਦਿਲ ਤੋਂ ਬਹੁਤ ਬਹੁਤ ਵਧਾਈ।
ਦੇਖੋ, ਦੁਸਹਿਰਾ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਮਨਾਇਆ ਜਾਂਦਾ ਹੈ। ਰਾਮਲੀਲਾ ਹਰ ਸਾਲ ਹਰ ਜਗ੍ਹਾ ਤੇ ਕੀਤੀ ਜਾਂਦੀ ਹੈ। ਇਹ ਦਿਹਾੜਾ ਹੈ ਜਿਸ ਦਿਨ ਸੱਚਾਈ ਦੀ ਔਰ ਅੱਛਾਈ ਦੀ ਬੁਰਾਈ ਦੇ ਉੱਤੇ ਜਿੱਤ ਹੋਈ, ਧਰਮ ਦੀ ਸਥਾਪਨਾ ਹੋਈ, ਨਿਆਂ ਸੰਗਤ ਨੀਅਤ ਦੀ ਸਥਾਪਨਾ ਹੋਈ। ਰਾਵਣ ਨੇ ਜੋ ਅਨਿਆਏਪੂਰਨ ਕਰਮ ਕੀਤਾ ਸੀ, ਉਸ ਦਾ ਭਗਵਾਨ ਰਾਮ ਨੇ ਦੁਨੀਆ ਦੇ ਵਿੱਚ ਇੱਕ ਸਬਕ ਦਿੱਤਾ ਕਿ ਅਗਰ ਤੁਸੀਂ ਅੱਛਾਈ ਦੇ ਉੱਤੇ ਚੱਲੋਗੇ, ਸੱਚ ਦੇ ਉੱਤੇ ਚੱਲੋਗੇ, ਤਾਂ ਧਰਮ ਦੀ ਰੱਖਿਆ ਕਰਨ ਦੇ ਵਿੱਚ ਪ੍ਰਕਿਰਤੀ ਔਰ ਪ੍ਰਮਾਤਮਾ ਦੀ ਹਰ ਢੰਗ ਦੇ ਨਾਲ ਸਮਰਥਨ ਹੁੰਦਾ। ਉਹਨਾਂ ਨੇ ਵਾਨਰ ਸੈਨਾ, ਬਨਵਾਸੀ ਸੈਨਾ, ਉਹਨਾਂ ਸਾਰਿਆਂ ਦੀ ਮਦਦ ਲੈ ਕੇ ਇੱਕ ਐਸਾ ਮਹਾਰਥੀ ਨੂੰ ਯੁੱਧ 'ਚ ਹਰਾਇਆ ਜਿਸ ਤੋਂ ਕਿ ਦੇਵਤਾ ਵੀ ਡਰਦੇ ਸੀ, ਜਿਸ ਦੇ ਨਾਲ ਬੜੇ ਬੜੇ ਯੁੱਧ ਜਿਹੜੇ ਮਹਾਰਥੀ ਸੀ, ਉਹਨਾਂ ਨਾਲ ਯੁੱਧ ਕਰਨ ਦੀ ਹਿੰਮਤ ਨਹੀਂ ਸੀ ਕਰਦੇ। ਸੋ ਮੈਂ ਅੱਜ ਦੇ ਇਸ ਦਿਹਾੜੇ ਤੇ ਜਿਸ ਤਰੀਕੇ ਦੇ ਨਾਲ ਇਹ ਸਾਰਾ ਪ੍ਰੋਗਰਾਮ ਆਰੰਭਿਆ ਗਿਆ, ਜਿਸ ਤਰੀਕੇ ਨਾਲ ਸਾਰਾ ਪ੍ਰੋਗਰਾਮ ਕੀਤਾ ਗਿਆ, ਮੈਂ ਰਾਮਲੀਲਾ ਕਮੇਟੀ ਰੋਪੜ, ਸਮੁੱਚੇ ਕਲਾਕਾਰ ਔਰ ਸਭ ਤੋਂ ਵੱਧ ਜਿੰਨੇ ਦਰਸ਼ਕ ਹੈ, ਜਿਸ ਤਰੀਕੇ ਨਾਲ ਡਿਸਪਲਿਨ ਦੇ ਨਾਲ, ਸ਼ਾਂਤੀਪੂਰਨ ਢੰਗ ਦੇ ਨਾਲ ਬੈਠ ਕੇ ਉਹਨਾਂ ਨੇ ਭਗਵਾਨ ਰਾਮ ਦੀ ਇਹ ਸਾਰੀ ਕਥਾ ਸੁਣੀ
ਔਰ
ਆਪਣੇ ਬੱਚਿਆਂ ਨੂੰ ਦਿਖਾਈ, ਤਾਂ ਕਿ ਉਹਨਾਂ ਦੇ ਵਿੱਚ ਜੋ ਸੰਦੇਸ਼ ਰਾਮਲੀਲਾ ਦੇ ਰਾਹੀਂ ਅਸੀਂ ਦੇਣਾ ਚਾਹੁੰਦੇ ਹਾਂ, ਉਹ ਉਹਨਾਂ ਨੂੰ ਦਿੱਤਾ ਜਾ ਸਕੇ। ਇਸ ਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਮੈਂ ਸਮਝਦਾ ਕਿ ਅਸੀਂ ਐਸੇ ਤਰੀਕੇ ਦੇ ਨਾਲ ਅੱਗੇ ਵੀ ਇਹ ਰਾਮਲੀਲਾ ਦਾ ਜੋ ਕਾਰਜਕ੍ਰਮ ਹੈ, ਜੋ ਬਹੁਤ ਸਾਲ, ਅੱਜ ਤੋਂ 50-55 ਸਾਲ ਪਹਿਲੇ ਮੇਰੇ ਪਿਤਾ ਸ਼੍ਰੀ ਮਦਨ ਮੋਹਨ ਮਿੱਤਲ ਜੀ ਨੇ ਸ਼ੁਰੂ ਕੀਤਾ ਸੀ, ਇਸ ਨੂੰ ਅੱਗੇ ਵੀ ਅਸੀਂ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਔਰ ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਇਸ ਕਾਰਜਕ੍ਰਮ ਨੂੰ, ਇਸ ਪ੍ਰੋਗਰਾਮ ਨੂੰ ਹਮੇਸ਼ਾ ਕਰਦੇ ਰਹਾਂਗੇ, ਤਾਂ ਕਿ ਲੋਕਾਂ ਨੂੰ ਭਗਵਾਨ ਰਾਮ ਦੇ ਜੀਵਨ ਦੇ ਨਾਲ, ਆਉਣ ਵਾਲੀਆਂ ਪੀੜ੍ਹੀਆਂ ਨੂੰ ਭਗਵਾਨ ਰਾਮ ਦੇ ਜੀਵਨ ਨਾਲ ਜੋੜ ਸਕੀਏ।
ਸੋ ਬੇਨਤੀ ਹੈ, ਸਟੇਜ ਖਾਲੀ ਕਰ ਦਿਓ। ਜਿੰਨੇ ਵੀ ਇੱਥੇ ਖੜੇ ਬੰਦੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਟੇਜ ਖਾਲੀ ਕਰ ਦਿਓ।
ਮੈਂ ਇੱਕ ਵਾਰੀ ਫਿਰ ਸਾਰਾ ਇਲਾਕਾ ਨਿਵਾਸੀਆਂ ਨੂੰ, ਪੂਰੇ ਸ਼ਹਿਰ ਦੇ ਨਗਰ ਨਿਵਾਸੀਆਂ ਨੂੰ ਦੁਸਹਿਰੇ ਦੇ ਇਸ ਪਾਵਨ ਪਵਿੱਤਰ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦਾ।
ਔਰ ਜ਼ਿਆਦਾ ਜਿੱਥੇ ਵੀ ਹੋਵੇ,
ਸਾਰੇ ਰੋਪੜ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ।
ਸਾਰਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। 50 ਰੁਪਏ,
ਔਰ ਮੈਨੂੰ ਖੁਸ਼ੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੇ ਰੋਪੜ ਦੇ ਵਿੱਚ ਦੁਸਹਿਰੇ ਵੱਖ-ਵੱਖ ਥਾਵਾਂ ਤੇ ਲੱਗਦੇ ਆ, ਉਹਨਾਂ ਦੇ ਵਿੱਚ ਮੈਨੂੰ ਦਰਸ਼ਨ ਕਰਨ ਦਾ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
50 ਰੁਪਏ ਸਾਡੇ ਭਾਬੀ ਜੀ ਵੱਲੋਂ, ਸਾਡਾ ਵੀਰ ਜੱਸਾ, ਉਹਦੇ ਮਾਤਾ ਜੀ।
ਔਰ ਮੈਂ ਸਾਰੇ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਔਰ ਖੁਸ਼ੀ ਹੈ ਕਿ ਸਾਰੇ ਧਰਮਾਂ ਦੇ ਲੋਕੀ ਇਕੱਠੇ ਹੋ ਕੇ, ਹਮੇਸ਼ਾ ਸਾਡੇ ਸ਼ਹਿਰ ਦੀ ਰਵਾਇਤ ਹੈ ਕਿ ਸਾਂਝੀਵਾਲਤਾ ਦਾ ਸਬੂਤ ਦਿੰਦੇ ਹੋਏ ਅੱਜ ਵੀ ਇਕੱਠੇ ਦੁਸਹਿਰਾ ਮਨਾ ਰਹੇ।
ਮੇਰੇ ਵੀਰੋ, ਯੁੱਧ ਪ੍ਰਤੀਦਿਨ ਭਯੰਕਰ होता जा रहा है।
ਸਾਰਿਆਂ ਨੂੰ ਤਹਿ ਦਿਲ ਤੋਂ ਬਹੁਤ ਬਹੁਤ ਵਧਾਈ।
ਦੇਖੋ, ਦੁਸਹਿਰਾ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਮਨਾਇਆ ਜਾਂਦਾ ਹੈ। ਰਾਮਲੀਲਾ ਹਰ ਸਾਲ ਹਰ ਜਗ੍ਹਾ ਤੇ ਕੀਤੀ ਜਾਂਦੀ ਹੈ। ਇਹ ਦਿਹਾੜਾ ਹੈ ਜਿਸ ਦਿਨ ਸੱਚਾਈ ਦੀ ਔਰ ਅੱਛਾਈ ਦੀ ਬੁਰਾਈ ਦੇ ਉੱਤੇ ਜਿੱਤ ਹੋਈ, ਧਰਮ ਦੀ ਸਥਾਪਨਾ ਹੋਈ, ਨਿਆਂ ਸੰਗਤ ਨੀਅਤ ਦੀ ਸਥਾਪਨਾ ਹੋਈ। ਰਾਵਣ ਨੇ ਜੋ ਅਨਿਆਏਪੂਰਨ ਕਰਮ ਕੀਤਾ ਸੀ, ਉਸ ਦਾ ਭਗਵਾਨ ਰਾਮ ਨੇ ਦੁਨੀਆ ਦੇ ਵਿੱਚ ਇੱਕ ਸਬਕ ਦਿੱਤਾ ਕਿ ਅਗਰ ਤੁਸੀਂ ਅੱਛਾਈ ਦੇ ਉੱਤੇ ਚੱਲੋਗੇ, ਸੱਚ ਦੇ ਉੱਤੇ ਚੱਲੋਗੇ, ਤਾਂ ਧਰਮ ਦੀ ਰੱਖਿਆ ਕਰਨ ਦੇ ਵਿੱਚ ਪ੍ਰਕਿਰਤੀ ਔਰ ਪ੍ਰਮਾਤਮਾ ਦੀ ਹਰ ਢੰਗ ਦੇ ਨਾਲ ਸਮਰਥਨ ਹੁੰਦਾ।
ਸੋ ਬੇਨਤੀ ਹੈ।
ਉਹਨਾਂ ਨੇ ਵਾਨਰ ਸੈਨਾ, ਬਨਵਾਸੀ ਸੈਨਾ, ਉਹਨਾਂ ਸਾਰਿਆਂ ਦੀ ਮਦਦ ਲੈ ਕੇ ਇੱਕ ਐਸਾ ਮਹਾਰਥੀ ਨੂੰ ਯੁੱਧ 'ਚ ਹਰਾਇਆ ਜਿਸ ਤੋਂ ਕਿ ਦੇਵਤਾ ਵੀ ਡਰਦੇ ਸੀ, ਜਿਸ ਦੇ ਨਾਲ ਬੜੇ ਬੜੇ ਯੁੱਧ ਜਿਹੜੇ ਮਹਾਰਥੀ ਸੀ ਉਹਨਾਂ ਨਾਲ ਯੁੱਧ ਕਰਨ ਦੀ ਹਿੰਮਤ ਨਹੀਂ ਸੀ ਕਰਦੇ।
ਸੋ ਮੈਂ ਅੱਜ ਦੇ ਇਸ ਦਿਹਾੜੇ ਤੇ ਜਿਸ ਤਰੀਕੇ ਦੇ ਨਾਲ ਇਹ ਸਾਰਾ ਪ੍ਰੋਗਰਾਮ ਆਰੰਭਿਆ ਗਿਆ, ਜਿਸ ਤਰੀਕੇ ਨਾਲ ਸਾਰਾ ਪ੍ਰੋਗਰਾਮ ਕੀਤਾ ਗਿਆ, ਮੈਂ ਰਾਮਲੀਲਾ ਕਮੇਟੀ ਰੋਪੜ, ਸਮੁੱਚੇ ਕਲਾਕਾਰ ਔਰ ਸਭ ਤੋਂ ਵੱਧ ਜਿੰਨੇ ਦਰਸ਼ਕ ਹੈ, ਜਿਸ ਤਰੀਕੇ ਨਾਲ ਡਿਸਪਲਿਨ ਦੇ ਨਾਲ, ਸ਼ਾਂਤੀਪੂਰਨ ਢੰਗ ਦੇ ਨਾਲ ਬੈਠ ਕੇ ਉਹਨਾਂ ਨੇ ਭਗਵਾਨ ਰਾਮ ਦੀ ਇਹ ਸਾਰੀ ਕਥਾ ਸੁਣੀ ਔਰ
ਜੈ ਸ਼੍ਰੀ ਰਾਮ। ਗੁਰਜੀਤ ਮਾਹੀ ਜੀ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਡੋਗਰ ਵੀ ਕਹਿੰਦੇ ਹਾਂ।
ਆਪਣੇ ਬੱਚਿਆਂ ਨੂੰ ਦਿਖਾਈ, ਤਾਂ ਕਿ ਉਹਨਾਂ ਦੇ ਵਿੱਚ ਜੋ ਸੰਦੇਸ਼ ਰਾਮਲੀਲਾ ਦੇ ਰਾਹੀਂ ਅਸੀਂ ਦੇਣਾ ਚਾਹੁੰਦੇ ਹਾਂ, ਉਹ ਉਹਨਾਂ ਨੂੰ ਦਿੱਤਾ ਜਾ ਸਕੇ। ਇਸ ਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਮੈਂ ਸਮਝਦਾ ਕਿ ਅਸੀਂ ਐਸੇ ਤਰੀਕੇ ਦੇ ਨਾਲ ਅੱਗੇ ਵੀ ਇਹ ਰਾਮਲੀਲਾ ਦਾ ਜੋ ਕਾਰਜਕ੍ਰਮ ਹੈ, ਜੋ ਬਹੁਤ ਸਾਲ, ਅੱਜ ਤੋਂ 50-55 ਸਾਲ ਪਹਿਲੇ ਮੇਰੇ ਪਿਤਾ ਸ਼੍ਰੀ ਮਦਨ ਮੋਹਨ ਮਿੱਤਲ ਜੀ ਨੇ ਸ਼ੁਰੂ ਕੀਤਾ ਸੀ, ਇਸ ਨੂੰ ਅੱਗੇ ਵੀ ਅਸੀਂ ਇਸੇ ਤਰੀਕੇ ਨਾਲ ਜਾਰੀ ਰੱਖਾਂਗੇ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਔਰ ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਇਸ ਕਾਰਜਕ੍ਰਮ ਨੂੰ, ਇਸ ਪ੍ਰੋਗਰਾਮ ਨੂੰ ਹਮੇਸ਼ਾ ਕਰਦੇ ਰਹਾਂਗੇ, ਤਾਂ ਕਿ ਲੋਕਾਂ ਨੂੰ ਭਗਵਾਨ ਰਾਮ ਦੇ ਜੀਵਨ ਦੇ ਨਾਲ, ਆਉਣ ਵਾਲੀਆਂ ਪੀੜ੍ਹੀਆਂ ਨੂੰ ਭਗਵਾਨ ਰਾਮ ਦੇ ਜੀਵਨ ਨਾਲ ਜੋੜ ਸਕੀਏ।
ਸੋ ਬੇਨਤੀ ਹੈ, ਸਟੇਜ ਖਾਲੀ ਕਰ ਦਿਓ। ਜਿੰਨੇ ਵੀ ਇੱਥੇ ਖੜੇ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਟੇਜ ਖਾਲੀ ਕਰ ਦਿਓ।
ਮੈਂ ਇੱਕ ਵਾਰੀ ਫਿਰ ਸਾਰਾ ਇਲਾਕਾ ਨਿਵਾਸੀਆਂ ਨੂੰ, ਪੂਰੇ ਸ਼ਹਿਰ ਦੇ ਨਗਰ ਨਿਵਾਸੀਆਂ ਨੂੰ ਦੁਸਹਿਰੇ ਦੇ ਇਸ ਪਾਵਨ ਪਵਿੱਤਰ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦਾ।
ਔਰ ਜ਼ਿਆਦਾ ਕਿਸੇ ਦੇ ਵੀ ਹਲੇ
ਸਾਰੇ ਰੋਪੜ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ।
ਸਾਰਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। 50 ਰੁਪਏ,
ਔਰ ਮੈਨੂੰ ਖੁਸ਼ੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਜਿਹੜੇ ਰੋਪੜ ਦੇ ਵਿੱਚ ਦੁਸਹਿਰੇ ਵੱਖ-ਵੱਖ ਥਾਵਾਂ ਤੇ ਲੱਗਦੇ ਆ, ਉਹਨਾਂ ਦੇ ਵਿੱਚ ਮੈਨੂੰ ਦਰਸ਼ਨ ਕਰਨ ਦਾ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ।
50 ਰੁਪਏ ਸਾਡੇ ਭਾਬੀ ਜੀ ਵੱਲੋਂ, ਸਾਡਾ ਵੀਰ ਜੱਸਾ, ਉਹਦੇ ਮਾਤਾ ਜੀ।
ਔਰ ਮੈਂ ਸਾਰੇ ਪ੍ਰਬੰਧਕਾਂ ਨੂੰ ਵਧਾਈ ਦੇਣਾ ਔਰ ਖੁਸ਼ੀ ਕਿ ਸਾਰੇ ਧਰਮਾਂ ਦੇ ਲੋਕੀ ਇਕੱਠੇ ਹੋ ਕੇ, ਹਮੇਸ਼ਾ ਸਾਡੇ ਸ਼ਹਿਰ ਦੀ ਰਵਾਇਤ ਹੈ ਕਿ ਸਾਂਝੀਵਾਲਤਾ ਦਾ ਸਬੂਤ ਦਿੰਦੇ ਹੋਏ ਅੱਜ ਵੀ ਇਕੱਠੇ ਦੁਸਹਿਰਾ ਮਨਾ ਰਹੇ।
ਮੇਰੇ ਵੀਰੋ, ਯੁੱਧ ਪ੍ਰਤੀਦਿਨ ਭਯੰਕਰ ਹੋਤਾ ਜਾ ਰਹਾ ਹੈ।
ਸਾਰਿਆਂ ਨੂੰ ਤਹਿ ਦਿਲ ਤੋਂ ਬਹੁਤ ਬਹੁਤ ਵਧਾਈ।